ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਕਰਨ, ਨਾਮ ਜਪੋ, ਬਾਣੀ ਪੜ੍ਹੋ, ਸੇਵਾ ਸਿਮਰਨ ਕਰੋ, ਚੰਗੀ ਨੇਚਰ ਰੱਖੋ, ਚੰਗਾ ਸੋਚੋ, ਗੁਰੂ ਦੀ ਬਖਸ਼ਿਸ਼ ਕਿਰਪਾ ਹੋਏਗੀ। ਜੋ ਸੋਚਾਂਗੇ, ਜੇ ਚੰਗਾ ਸੋਚਾਂਗੇ, ਚੰਗਾ ਹੀ ਹੋਣਾ। ਬਾਕੀ ਇੱਕ ਜ਼ਰੂਰੀ ਬੇਨਤੀ ਹੈ, ਸਮਾਂ ਸਮਾਪਤ ਹੋ ਗਿਆ। ਸਭ ਤੋਂ ਕੋਸਟਲੀ ਪ੍ਰਾਪਰਟੀ, ਮਹਿੰਗੀ ਜਾਇਦਾਦ ਤੁਹਾਡੇ ਆਪਣੇ ਬੱਚੇ ਨੇ। ਕਿਸੇ ਦੇ ਇੱਕ ਪੁੱਤ ਧੀ ਹੈ, ਕਿਸੇ ਦੇ ਦੋ ਚਾਰ ਬੱਚੇ ਨੇ। ਸਭ ਤੋਂ ਕੋਸਟਲੀ ਪ੍ਰਾਪਰਟੀ, ਮਹਿੰਗੀ ਜਾਇਦਾਦ ਤੁਹਾਡੇ ਆਪਣੇ ਬੱਚੇ ਨੇ। ਇਹਨਾਂ ਬੱਚਿਆਂ ਨੂੰ ਸਿੱਖੀ ਨਾਲ ਜੋੜ ਦਿਓ, ਬਾਣੀ ਨਾਲ ਜੋੜ ਦਿਓ। ਜਿਹਦੇ ਬੱਚੇ ਸਿੱਖੀ ਨਾਲ ਜੁੜ ਗਏ, ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਤੇ ਜਿਹਦੀ ਔਲਾਦ ਕਹਿਣੇ ਤੋਂ ਬਾਹਰ ਹੋ ਗਈ, ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ, ਭਾਵੇਂ 40 ਕਿੱਲੇ ਜ਼ਮੀਨ ਖਰੀਦ ਲਿਆ। ਸਾਡਾ ਲੋਕਾਂ ਨਾਲ ਸਿੱਧਾ ਕੰਟੈਕਟ ਰਹਿੰਦਾ। ਇੱਕ ਭੈਣ ਦਾ ਫੋਨ ਆਇਆ, ਰੋਣ ਲੱਗ ਪਈ, ਕਹਿੰਦੀ ਜੀ ਵੀ 22 ਕਿੱਲੇ ਜ਼ਮੀਨ ਹੈ, ਬਹੁਤ ਕੁਛ ਹੈ ਰੱਬ ਦਾ। ਕਹਿੰਦੀ ਹੁਣ ਬਹੁਤ ਮੁਸ਼ਕਲ ਚ। ਮੈਂ ਕੀ ਹੋਇਆ? ਕਹਿੰਦੀ 11ਵੀਂ ਕਲਾਸ ਚ ਕਾਕਾ ਪੜ੍ਹਦਾ, ਕੱਲਾ ਕੱਲਾ ਮੁੰਡਾ ਹੈ। ਕਹਿੰਦੀ ਲੜ ਕੇ ਗਲ ਚ ਗੂਠਾ ਦੇ ਕੇ ਬੁਲਟ ਮੋਟਰਸਾਈਕਲ ਲਿਆ, ਮੈਂ ਤਾਂ ਲੈਣਾ ਹੀ ਲੈਣਾ, ਦੂਜਿਆਂ ਮੁੰਡਿਆਂ ਕੋਲ ਮੈਂ ਵੀ ਲੈਣਾ, ਨਹੀਂ ਮੈਂ ਮਰ ਜਾਂ। ਕਹਿੰਦੀ ਮੈਂ ਘਰ ਵਾਲੇ ਨੂੰ ਕਹਿ ਦਿੱਤਾ, ਲੈ ਦਿੱਤਾ ਮੋਟਰਸਾਈਕਲ। ਗੱਲ ਹੁਣ ਕੱਲੀ ਬੁਲਟ ਮੋਟਰਸਾਈਕਲ ਤੇ ਨਹੀਂ ਰੁਕੀ। ਜਦੋਂ ਦਾ ਉਹਨੂੰ ਬੁਲਟ ਲੈ ਕੇ ਦਿੱਤਾ, 11ਵੀਂ ਕਲਾਸ ਚ ਅਜੇ ਪੜ੍ਹਦਾ। ਤੁਸੀਂ ਸੋਚਿਓ, ਤੁਹਾਡੇ ਬੱਚੇ ਪੜ੍ਹਦੇ ਨੇ ਸਕੂਲਾਂ, 11ਵੀਂ ਕਲਾਸ ਚ ਕਿੱਡਾ ਕੁ ਬੱਚਾ ਹੈ? ਕਹਿੰਦੀ 11ਵੀਂ ਕਲਾਸ ਚ ਪੜ੍ਹਦਾ, ਗੱਲ ਬੁਲਟ ਮੋਟਰਸਾਈਕਲ ਤੇ ਨਹੀਂ ਰੁਕੀ। ਹੁਣ ਜਦੋਂ ਦਾ ਬੁਲਟ ਲਿਆ, ਰਾਤਾਂ ਨੂੰ ਸ਼ਾਮਾਂ ਨੂੰ ਲੇਟ ਆਉਂਦਾ, ਕਦੇ ਕਹਿੰਦਾ ਮੈਂ ਜਿੰਮ ਚੱਲਣਾ, ਕਦੇ ਕਹਿੰਦਾ ਮੈਂ ਦੋਸਤਾਂ ਕੋਲ ਬੈਠਾ। ਤੇ ਕਹਿੰਦੀ ਹੁਣ ਮੈਂ ਤਾਂ ਰੋਨੀ ਭਾਈ ਸਾਹਿਬ, ਥੋੜੇ ਦਿਨਾਂ ਤੋਂ ਜਦੋਂ ਉਹ ਸ਼ਾਮੀ ਰਾਤੀਂ ਘਰ ਆਉਂਦਾ, ਉੱਤੋਂ ਸ਼ਰਾਬ ਦਾ ਮੁਸ਼ਕ ਆਉਂਦਾ। ਮੈਂ ਉਹਨੂੰ ਕਿਹਾ, ਕਾਕਾ ਤੇਤੋਂ ਸ਼ਰਾਬ ਦਾ ਮੁਸ਼ਕ ਆਉਂਦਾ। ਉਹ ਕਹਿੰਦਾ ਨਹੀਂ ਮੰਮਾ, ਅਸੀਂ ਬੀਅਰ ਪੀਦੀ ਹੈ, ਸ਼ਰਾਬ ਨਹੀਂ। ਕਹਿੰਦੀ 11ਵੀਂ ਕਲਾਸ 'ਚ ਬੱਚਾ ਸ਼ਰਾਬ ਬੀਅਰ ਪੀਣ ਲੱਗ ਪਿਆ। ਤੁਸੀਂ ਆਪ ਸੋਚਿਓ ਪੇਰੈਂਟਸ ਦਾ, ਮਾਂ ਪਿਓ ਦਾ ਕੀ ਭਵਿੱਖ ਰਹਿ ਗਿਆ। ਜਿਹੜਾ 11ਵੀਂ ਕਲਾਸ ਦਾ ਬੱਚਾ ਇੱਕੋ ਇੱਕ ਪੁੱਤ ਹੈ, ਸ਼ਰਾਬ ਪੀਂਦਾ, ਉਹਦਾ ਭਵਿੱਖ ਵੇਖਿਓ ਅੱਗੇ ਕੀ ਹੈ। ਸਾਧ ਸੰਗਤ, ਅੱਜ ਸਭ ਤੋਂ ਕੋਸਟਲੀ ਪ੍ਰਾਪਰਟੀ ਤੁਹਾਡੇ ਬੱਚੇ ਨੇ। ਆਪਣੇ ਬੱਚੇ ਬਚਾਓ। ਉਹ ਕਿਵੇਂ ਬਚਾਉਣੇ ਨੇ? ਆ ਸਮਾਗਮਾਂ ਦਾ ਤਾਂ ਲਾਭ ਹੈ। ਇੱਥੇ ਤੁਹਾਨੂੰ ਕੋਈ ਲੰਗਰ ਪ੍ਰਸ਼ਾਦਾ ਪਕੌੜੇ ਛਕਣ ਲਈ ਨਹੀਂ ਸੱਦਿਆ, ਇਸੇ ਲਈ ਸੱਦਿਆ ਕੋਈ ਨਾ ਕੋਈ ਗੱਲ ਆਪਾਂ ਸਿੱਖ ਕੇ ਜਾਈਏ। ਆਪਣੇ ਬੱਚਿਆਂ ਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਹੈ, ਆਪਣੇ ਘਰ ਵਿੱਚ ਰੋਟੀ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਜਦੋਂ ਆਪਣੇ ਪੁੱਤ ਬੱਚੇ ਦਾ ਕੋਈ ਚਾਹ ਦੁੱਧ ਭੋਜਨ ਪ੍ਰਸ਼ਾਦਾ ਬਣਾਉਣਾ, ਵਾਹਿਗੁਰੂ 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 ਕਹਿ ਕੇ ਬਣਾਓ, ਉਹਦੇ ਉੱਤੇ ਅਸਰ ਹੋ ਜਾਏਗਾ। ਕਿਉਂ? ਬਦਾਮ ਪਾਣੀ 'ਚ ਭਿਉਂਦੇ ਹੋ, ਬਦਾਮ ਦੀ ਤਸੀਰ ਬਦਲ ਜਾਂਦੀ ਹੈ। ਭੋਜਨ ਬਣਾਉਣ ਲੱਗਿਆਂ ਬਾਣੀ ਪੜ੍ਹ ਲਓ, ਭੋਜਨ ਦੀ ਤਸੀਰ ਬਦਲ ਜਾਏਗੀ ਤੇ ਜਿਹੜਾ ਵੀ ਘਰ ਦਾ ਬੱਚਾ ਛਕੇਗਾ ਉਹਦੀ ਤਕਦੀਰ ਬਦਲ ਜਾਏਗੀ। ਤੇ ਜੇ ਆਪਾਂ ਕੱਲ ਕਲੇਸ਼ ਕਰਕੇ ਗੱਲਾਂ ਕਰਕੇ ਭੋਜਨ ਬਣਾਉਣਾ, ਫਿਰ ਨਹੀਂ ਅਸਰ ਹੋਣਾ।
ਜਦੋਂ ਘਰ ਵਿੱਚ ਰਸੋਈ ਬਾਲਣੀ ਹੈ ਭੈਣੋ, ਆਪਣੇ ਬੱਚੇ ਲਈ ਚਾਹ ਦੁੱਧ ਭੋਜਨ ਬਣਾਉਣਾ ਹੈ, ਛੋਟੇ ਬੱਚੇ ਉਹਨਾਂ ਲਈ ਦੁੱਧ ਦੀ ਬੋਤਲ ਬਣਾਉਣੀ ਹੈ, ਉਦੋਂ ਜ਼ਰੂਰ ਵਾਹਿਗੁਰੂ ਵਾਹਿਗੁਰੂ ਕਹੋ, ਮੂਲ ਮੰਤਰ ਪੜ੍ਹੋ, ਪਹਿਲੀ ਪੌੜੀ ਦਾ ਪਾਠ ਕਰੋ। ਨਹੀਂ ਕੁਝ ਆਉਂਦਾ, ਕੱਲਾ ਵਾਹਿਗੁਰੂ ਵਾਹਿਗੁਰੂ ਕਹੋ ਸਿਰ ਢੱਕ। ਮੈਨੂੰ ਇੱਕ ਭੈਣ ਕਹਿੰਦੀ, ਮੇਰੇ ਘਰ ਵਾਲੇ ਨੂੰ ਕਿਸੇ ਨੇ ਸ਼ਰਾਬ ਪੜ੍ਹ ਕੇ ਲਾਤੀ, ਕਹਿੰਦੀ ਸਾਰੀ ਰਾਤ ਪੀ ਜਾਂਦਾ, ਸਵੇਰੇ ਤੜਕੇ ਪੀਣ ਲੱਗ ਪੈਂਦਾ। ਮੈਂ ਕਿਹਾ ਇਦਾਂ ਸ਼ਰਾਬ ਲੱਗ ਜਾਂਦੀ ਆ? ਕਹਿੰਦੇ ਆ ਵੀ ਲਾ ਦਿੰਦੇ ਆ, ਕਿਸੇ ਨੇ ਪੜ੍ਹ ਕੇ ਲਾਤੀ। ਫਿਰ ਮੇਰੇ ਮਨ ਚ ਆਇਆ, ਜੇ ਮਾੜੀ ਚੀਜ਼ ਪੜ੍ਹ ਕੇ ਲਾਈ ਜਾ ਸਕਦੀ ਹੈ, ਚੰਗੀ ਚੀਜ਼ ਵੀ ਪੜ੍ਹ ਕੇ ਲਾਈ ਜਾ ਸਕਦੀ ਹੈ। ਜੇ ਕੋਈ ਮਾੜੀ ਚੀਜ਼ ਸ਼ਰਾਬ ਪੜ੍ਹ ਕੇ ਕਿਸੇ ਨੂੰ ਪਿਲਾ ਸਕਦਾ ਹੈ, ਤੁਸੀਂ ਆਪਣੇ ਪਰਿਵਾਰ ਬੱਚਿਆਂ ਨੂੰ ਵਾਹਿਗੁਰੂ ਵਾਹਿਗੁਰੂ ਕਹਿ ਕੇ ਪੜ੍ਹ ਕੇ ਪਿਲਾ ਦਿਓ। ਮੇਰਾ ਵਿਸ਼ਵਾਸ ਹੈ, ਜਿਸ ਘਰ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਬਾਣੀ ਪੜ੍ਹੀ ਜਾਂਦੀ ਹੈ, ਉਸ ਘਰ ਦੇ ਅੰਦਰ ਆਪੇ ਨੇਚਰ ਬਦਲਣ ਲੱਗ ਜਾਣੀ, ਐਟਮੋਸਫੇਅਰ ਚੇਂਜ ਹੋ ਜਾਣਾ। ਇਸ ਲਈ ਭੈਣੋ, ਇਹ ਪੱਕਾ ਪ੍ਰਣ ਕਰੋ, ਜਦੋਂ ਰਸੋਈ 'ਚ ਵੜਨਾ, ਰੋਟੀਆਂ ਬਣਾਉਣੀਆਂ ਨੇ, ਉਦੋਂ ਕੋਈ ਮੋਬਾਈਲ ਮੋਲ ਨਹੀਂ, ਪ੍ਰਸ਼ਾਦਾ ਬਣਾਉਂਦਿਆਂ ਨਾਲ ਦੀ ਨਾਲ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਜਪੋ। ਚਾਹ ਦੁੱਧ ਬਣਾਉਂਦਿਆਂ ਵਾਹਿਗੁਰੂ ਜਪੋ। ਹੋਰ ਨਹੀਂ, ਸਵੇਰੇ ਜਦੋਂ ਚਾਹ ਬਣਾਉਣੀ ਹੈ, ਉਦੋਂ ਰਸੋਈ ਵਿੱਚ ਕਿਚਨ 'ਚ ਵੜਨ ਲੱਗਿਆਂ ਸਿਰ ਢੱਕ ਕੇ ਗੈਸ ਬਾਲੋ, ਵਾਹਿਗੁਰੂ ਕਹੋ। ਚਾਹ ਦੁੱਧ ਰੱਖੀ, ਉਹਦੇ ਵਿੱਚ ਸੌਂਫ ਪੱਤੀ ਚਾਹ ਮਿੱਠਾ ਪਾਉਂਦਿਆਂ ਵਾਹਿਗੁਰੂ ਵਾਹਿਗੁਰੂ ਕਹੋ। 5, 10, 20 ਵਾਰ ਵਾਹਿਗੁਰੂ ਵਾਹਿਗੁਰੂ ਕਹਿ ਕੇ ਚਾਹ ਦੁੱਧ ਬਣਾਓ। ਜਦੋਂ ਸਵੇਰੇ ਸਾਰਾ ਪਰਿਵਾਰ ਪੀਏਗਾ, ਥੋੜੇ ਦਿਨਾਂ ਬਾਅਦ ਵੇਖਿਓ ਆਪੇ ਹੀ ਸਭ ਨੇ ਕਹਿਣ ਲੱਗ ਪੈਣਾ ਸਤਨਾਮ ਸ੍ਰੀ ਵਾਹਿਗੁਰੂ। ਠੀਕ ਹੈ ਭੈਣੋ, ਕਰ ਲਓਗੇ ਬੀਬੀ? ਇਹਨਾਂ ਬੀਬੀਓ ਪੱਕਾ ਕਰ ਲਓਗੇ? ਚਾਹ ਦੁੱਧ ਰੋਟੀ ਬਣਾਉਂਦੇ ਵਾਹਿਗੁਰੂ ਕਹਿ ਲਿਆ ਕਰੋਗੀਆਂ? ਪੱਕੀ ਗੱਲ ਹੈ? ਹੱਥ ਖੜੇ ਕਰਕੇ ਜੈਕਾਰਾ ਛੱਡੋ ਪੱਕਾ, ਬੋਲੇ ਸੋ ਨਿਹਾਲ। ਇੰਨਾ ਕੁ ਵੀ ਠੀਕ ਹੈ ਵੀ ਜੇ ਇੰਨਾ ਕੁ ਆਪਾਂ ਸਿੱਖ ਕੇ ਚਲੇ ਗਏ। ਹੋਰ ਵੀ ਮਹਾਂਪੁਰਸ਼ਾਂ ਤੁਹਾਨੂੰ ਬਹੁਤ ਸਿੱਖਿਆ ਪਿਆਰ ਗੁਰਮਤਿ ਦਾ ਉਪਦੇਸ਼ ਦੇਣਾ ਹੈ, ਪਰ ਆ ਪੱਕਾ ਗੱਲ ਰੱਖ ਲਓ ਵੀ ਜਦੋਂ ਸਵੇਰੇ ਚਾਹ ਦੁੱਧ ਰੋਟੀ ਬਣਾਉਣੀ ਵਾਹਿਗੁਰੂ ਕਹਿਣਾ। ਆਖੋ ਵਾਹਿਗੁਰੂ, ਕਹਿ ਲਓਗੇ ਭੈਣੋ ਵਾਹਿਗੁਰੂ? ਅੱਛਾ, ਕਈ ਬੀਬੀਆਂ ਨੇ ਵਿੱਚ ਹੱਥ ਨਹੀਂ ਖੜੇ ਕੀਤੇ, ਜਾਂ ਤਾਂ ਉਹ ਕਹਿੰਦੀਆਂ ਹੋਣੀਆਂ ਵੀ ਸਵੇਰ ਵਾਲੀ ਚਾਹ ਤਾਂ ਘਰ ਵਾਲਾ ਹੀ ਬਣਾਉਂਦਾ, ਮੈਂ ਕਾਹਦੇ ਵਾਸਤੇ। ਚਲੋ ਗੱਲ ਹੱਸਣ ਦੀ ਨਹੀਂ, ਗੱਲ ਸਮਝਣ। ਜੇ ਕਿਸੇ ਦੇ ਘਰ ਵਾਲਾ ਚਾਹ ਬਣਾਉਂਦਾ, ਉਹਨੂੰ ਕਹਿ ਦਿਓ ਚਾਹ ਬਣਾਉਂਦਿਆਂ ਸਰਦਾਰ ਜੀ ਵਾਹਿਗੁਰੂ ਤੁਸੀਂ ਕਹਿ ਦਿਓ, ਰੋਟੀ ਬਣਾਉਂਦਿਆਂ ਵਾਹਿਗੁਰੂ ਮੈਂ ਕਹਿ ਲਾਂਗੀ, ਸਾਰੇ ਪਰਿਵਾਰ ਦਾ ਭਲਾ ਹੋ ਜਾਏਗਾ। ਆਖੋ ਸਤਨਾਮ ਸ੍ਰੀ। ਸਰਦਾਰ ਜੀ ਸਵੇਰੇ ਚਾਹ ਬਣਾਉਂਦਿਆਂ ਤੁਸੀਂ ਵਾਹਿਗੁਰੂ ਕਹੋ, ਰੋਟੀ ਬਣਾਉਂਦਿਆਂ ਬੱਚਿਆਂ ਦੀ ਮੈਂ ਵਾਹਿਗੁਰੂ ਕਵਾਂਗੀ, ਸਾਰੇ ਪਰਿਵਾਰ ਦਾ ਭਲਾ ਹੋ ਜਾਏਗਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੌਬਾਰੇ।